Samana ਪਾਤੜਾ ਸੜਕ ਦੇ ਘੱਗਾ ਕੇ ਨਜ਼ਦੀਕ ਇੱਕ ਮੋਟਰਸਾਈਕਲ ਸਵਾਰ ਨੂੰ ਟਰੈਕਟਰ ਟਰਾਲੀ ਨੇ ਟੱਕਰ ਮਾਰੀ ਹੈ, ਜਿਸ ਦੇ ਵਿੱਚ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਉਸ ਨੂੰ ਗੰਭੀਰ ਹਾਲਤ 'ਚ, ਜ਼ਖਮੀ ਹਾਲਤ 'ਚ ਸਮਾਣਾ ਸਰਕਾਰੀ ਹਸਪਤਾਲ ਲੈ ਕੇ ਆਏ, ਜਿੱਥੇ ਡਾਕਟਰਾਂ ਨੇ ਉਸ ਦਾ ਮੁੱਢਲਾ ਇਲਾਜ ਕਰਕੇ ਉਸ ਨੂੰ ਪਟਿਆਲਾ ਰੈਫਰ ਕਰਤਾ ਹੈ ਔਰ ਇਸ ਕ- ਹਾਦਸੇ ਦੀ ਜਾਂਚ ਘੱਗਾ ਪੁਲਿਸ ਵੱਲੋਂ ਕੀਤੀ ਜਾਣੀ ਹੈ। ਇਸ ਦੇ ਬਾਰੇ ਜਾਣਕਾਰੀ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਰਾਮਫਲ ਵੱਲੋਂ ਅਤੇ ਸਿਵਲ ਹਸਪਤਾਲ ਸਮਾਣਾ ਦੇ ਡਾਕਟਰਾਂ ਵੱਲੋਂ ਦਿੱਤੀ ਗਈ।
ਜਟਾਣਾ ਖੁਰਦ।
ਹੈ?
ਜਟਾਣਾ ਖੁਰਦ, ਇਹ ਰੂਰਲ ਹਲਕੇ 'ਚ ਪੈ ਗਈ, ਰੂਰਲ ਕੋਲੇ ਨਾ ਪੱਕੀ ਹੋਣਾ ਠੇਕੇਦਾਰਾਂ ਦੇ ਨਾਲ। ਮੈਂ ਆ ਸੇਲ ਟਰੈਕਟਰ ਤੇ ਆ, ਮੈਂ ਕੰਮ ਮੈਂ ਆਹੀ ਕਰਦਾ ਜੀ।
ਕਾਸ ਦਾ?
ਠੇਕੇਦਾਰ ਨਾਲ ਰਮਨ ਮੋਟਰਸਾਈਕਲ ਤੇ ਇੱਥੋਂ ਆਇਆ ਜੀ, ਇੱਥੋਂ ਆ ਤਿੰਨ ਤਿੰਨ ਗਾਲਾਂ ਕਰਕੇ ਆਏ, ਅੱਡ ਅੱਡ ਖਾਲੀ ਹੋ ਗਈ ਗੱਡੀ ਜਦੋਂ ਲੱਗਣ ਲੱਗੀ, ਇੱਧਰੋਂ ਠੇਕੇਦਾਰ ਲਿਆਏ ਜੀ, ਟਰੈਕਟਰ ਲਾਇਆ।
ਹੈ।
ਇਹ ਘੱਗੇ ਦੇ ਨੇੜੇ ਹੈ, ਬਰਾਸ ਰੋਡ ਤੇ।
ਬਰਾਸ ਕੋਲ ਹੈ?
ਹਾਂਜੀ, ਬਰਾਸ ਦੇ ਆਹ, ਘੱਗੇ ਤੋਂ ਇੱਕ ਕਿਲੋਮੀਟਰ। ਸਾਨੂੰ ਪਹਿਲਾਂ ਤਾਂ ਕਿਸੇ ਪਰਸਨ ਨੇ ਕਰੀ ਸੀ, ਫਿਰ ਉਹ ਤੋਂ ਬਾਅਦ ਕੰਟਰੋਲ ਰੂਮ ਤੇ ਐਮ ਡੀ ਟੀ ਤੇ ਆਇਆ ਲੋਕੇਸ਼ਨ।
ਕਾਸ ਦਾ ਦੱਸਿਆ ਐਕਸੀਡੈਂਟ ਦੇਖਿਆ ਹੋਵੇ ਤੁਸੀਂ?
ਇਹ ਬੋਲਟ ਤੇ ਜਾ ਰਿਹਾ ਸੀ, ਇਹ ਬੋਲਟ ਟਰੈਕਟਰ ਟਰਾਲੀ ਦੇ ਵਿੱਚ ਮਾਰਿਆ ਇਹਨੇ। ਇਹ ਬਰਾਸ ਬਰਾਸ ਦੇ ਘੱਗੇ ਦੇ ਨੇੜੇ ਹੀ, ਘੱਗੇ ਦੇ ਮਤਲਬ ਬਰਾਸ ਰੋਡ ਤੇ ਆਈ ਅੰਦਰ। ਹਾਂਜੀ, ਘੱਗੇ ਤੋਂ ਕਿਲੋਮੀਟਰ ਦੂਰ।
ਹਾਂਜੀ, ਇੱਕ ਹੁਣੇ ਆਇਆ, ਦਸ ਪੰਦਰਾਂ ਮਿੰਟ ਪਹਿਲਾਂ ਆਇਆ ਸੀਗਾ। ਅਸੀਂ ਰੈਫਰ ਕਰਤਾ ਰਜਿੰਦਰਾ ਹਸਪੀਟਲ। ਕਾਫੀ ਸੀਰੀਅਸ ਹੈ ਸੀਗਾ ਉਹ, ਹੈਡ ਇੰਜਰੀ ਵੀ ਸੀ ਤੇ ਕ੍ਰਸ਼ ਇੰਜਰੀ ਸੀ ਉਹਦੀ ਰਾਈਟ ਲੈਗ ਤੇ, ਅ, ਗੋਡੇ ਦੇ ਕੋਲ ਆਲਮੋਸਟ ਲੱਤ ਖਤਮ ਹੀ ਸੀ। ਤੇ ਜੋ ਅਸੀਂ ਮੈਕਸਿਮਮ ਕਰ ਸਕਦੇ ਸੀ, ਸਪਲਿੰਟ ਕਰਕੇ, ਫਸਟ ਏਡ ਕਰਕੇ, ਉਹਨੂੰ ਬੈਂਡੇਜ ਕਰਕੇ, ਹੈਡ ਤੇ ਵੀ ਫਲੂਇਡਸ ਲਗਾ ਕੇ ਐਂਟੀਬਾਇਓਟਿਕ ਦਾ ਇੱਕ ਸ਼ਾਟ ਦੇ ਦਿੱਤਾ ਸੀ, ਰੈਂਟਕ ਪੈਨਮ, ਜੋ ਮੈਕਸਿਮਮ ਅਸੀਂ ਇੱਥੇ ਕਰ ਸਕਦੇ ਸੀ। ਇਹ ਐਸਐਸਐਫ ਵਾਲੇ ਲੈ ਕੇ ਆਏ ਆ, ਅਨਨੋਨ ਹੀ ਹੈ, ਹਾਲੇ ਤੱਕ ਆਇਡੈਂਟੀਟੀ ਨਹੀਂ ਪਤਾ ਲੱਗੀ। ਉਹ ਖੁਦ ਵੀ ਨਹੀਂ ਦੱਸ ਪਾ ਰਿਹਾ ਸੀ ਕਿਉਂਕਿ ਕਾਫੀ ਜ਼ਿਆਦਾ ਸਿਕ ਸੀਗਾ ਉਹ।
ਸਿਰ ਮੇਂ ਸੱਟ ਹੈ?
ਸਿਰ 'ਚ ਵੀ ਸੱਟ ਹੈ ਜੀ, ਲੱਤ ਤੇ ਵੀ ਕਾਫੀ ਸੱਜੀ ਹੈ, ਲੱਤ ਤੇ ਕਾਫੀ ਸੱਟ ਹੈ, ਆਲਮੋਸਟ ਖਤਮ ਹੀ ਹੈ। ਤੇ ਅਸੀਂ ਆਪਣੀ ਐਂਬੂਲੈਂਸ ਭੇਜੀ ਹੈ ਕਿਉਂਕਿ ਇੱਕ ਸੌ ਅੱਠ ਨੂੰ ਥੋੜਾ ਟਾਈਮ ਲੱਗ ਜਾਣਾ ਸੀ, ਬਲਬੇੜੇ ਤੋਂ ਆਣੀ ਸੀ। ਸਾਡੀ ਸਰਕਾਰੀ ਹਸਪੀਟਲ ਸਿਵਲ ਹਸਪੀਟਲ ਸਮਾਣਾ ਦੀ ਐਂਬੂਲੈਂਸ ਦੇ ਵਿੱਚ ਸਾਡੇ ਆਪਣੇ ਸੀਤਾਰਾਮ ਜੀ ਡਰਾਈਵਰ ਨੇ, ਨਾਲ ਅਸੀਂ ਆਪਣਾ ਇੱਕ ਸਫਾਈ ਸੇਵਕ ਭੇਜਿਆ।
ਪੀਆਈ ਵੀ ਕਰਤੀ ਹੈ?
ਪੀਆਈ ਅੱਗੇ ਕਰ ਦਿੱਤੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.